ਇਹ ਦੇਖੋ ਜੀ, ਸਿੱਖੀ ਦੇ ਉੱਤੇ ਹਮਲਾ ਹੈ, ਸਿੱਖ ਪੰਥ ਤੇ ਹਮਲਾ ਨਹੀਂ, ਸਿੱਖੀ ਤੇ ਹਮਲਾ ਹੈ। ਅਕਾਲ ਤਖਤ ਸਿੱਖੀ ਦੀ ਨਿਸ਼ਾਨੀ ਹੈ ਤੇ ਉਹਦੇ ਉੱਤੇ ਹਮਲਾ ਹੈ।
ਹਾਂਜੀ।
ਤੇ ਪਟਨਾ ਸਾਹਿਬ ਦੇ ਉੱਤੇ ਤਾਂ ਪਹਿਲਾਂ ਹੀ ਕਬਜ਼ਾ ਕੇਂਦਰ ਸਰਕਾਰ ਦਾ। ਉੱਥੇ ਤਾਂ ਜਥੇਦਾਰ ਜਿਹੜੇ ਨੇ ਕਈ ਭਗਵਾਂ ਕੱਪੜਾ, ਇੱਕ ਜਥੇਦਾਰ ਨੂੰ ਐਕਸਕਮਿਊਨੀਕੇਟ ਕਰਿਆ ਹੋਇਆ ਸੀ, ਉਹ ਇੱਥੇ ਇੱਕ ਸਟੇਜ ਤੇ ਮੇਰੇ ਨਾਲ ਉਹਦੇ ਉਹੀ ਭਗਵਾਂ ਪਾਇਆ ਹੋਇਆ ਸੀ ਚੋਗਾ। ਸੋ ਇਹ ਜਿਹੜਾ ਹੈਗਾ ਪਟਨਾ ਸਾਹਿਬ ਦੇ ਤਖਤ ਤੋਂ ਕਰਵਾਇਆ ਜਾ ਰਿਹਾ, ਉਹਦੇ ਵਿੱਚ ਕੋਈ ਹੋਰ ਬੋਲਦਾ। ਪਹਿਲਾਂ ਉਹਨਾਂ ਨੇ ਇੱਕ ਕਰਿਆ ਸੀ, ਤੁਸੀਂ ਇਹ ਸੁਖਬੀਰ ਬਾਦਲ ਦੀ ਗੱਲ ਕਹਿੰਦੇ ਹੋ, ਉਹਨਾਂ ਨੇ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਜਿਹੜੇ ਇਹ ਹੈਗੇ ਨੇ ਗੜਗੱਜ ਸਾਹਿਬ, ਇਹਨਾਂ ਨੂੰ ਕੱਢ ਦਿੱਤਾ ਸੀ ਵੀ ਪੰਜ ਪਿਆਰਿਆਂ ਨੇ ਕਰਤਾ ਜੀ ਹੁਕਮ।
ਹਾਂਜੀ।
ਫੇਰ ਹੁਣ ਆਹ ਕਰਿਆ ਸੁਖਬੀਰ ਬਾਦਲ ਵਾਲਾ। ਇਹ ਦੋਨੇ ਕੰਮ ਉਹਨੂੰ ਅਧਿਕਾਰ ਨਹੀਂ ਹੈ। ਕਿਉਂ ਨਹੀਂ? ਜਿਹੜਾ ਤਖਤ ਪਟਨਾ ਸਾਹਿਬ ਦਾ ਐਕਟ ਹੈ, ਉਹਦੇ ਵਿੱਚ ਲਿਖਿਆ ਵੀ ਜੇ ਕੋਈ ਵੱਡੀ ਗੱਲ ਆ ਜੇ, ਕੋਈ ਸਮੱਸਿਆ ਆ ਜੇ, ਤਾਂ ਫੈਸਲਾ ਫਾਈਨਲ ਅਕਾਲ ਤਖਤ ਸਾਹਿਬ ਨੇ ਕਰਨਾ, ਅਕਾਲ ਤਖਤ ਨੂੰ ਹਦਾਇਤਾਂ ਦਿੰਦਾ।
ਹਾਂਜੀ।
ਹੁਣ ਇਹ ਜਿਹੜੀ ਰਾਜ ਕਰਦੀ ਕੇਂਦਰ ਚ ਜਮਾਤ ਹੈ, ਸਰਕਾਰ ਹੈ, ਉਹ ਚਾਹੁੰਦੀ ਹੈ ਵੀ ਸਿੱਖਾਂ ਦਾ ਆਪਸੀ ਟਕਰਾਅ ਕਰੋ। ਉਹਦੀ ਮਾਨਸਿਕਤਾ ਇਹੀ ਆ। ਸੋਫੀਆ ਕੁਰੈਸ਼ੀ ਦੇ ਮਾਮਲੇ 'ਚ ਉਹਨਾਂ ਨੇ ਕਿਹਾ ਨਹੀਂ, ਉਹਨੂੰ ਕੁਝ ਨਹੀਂ ਕਿਹਾ ਅੱਜ ਤੱਕ। ਸੁਪਰੀਮ ਕੋਰਟ ਨੇ ਵੀ ਉਹਨੂੰ ਕੁਝ ਨਹੀਂ ਕਿਹਾ ਜਿਸ ਤਰੀਕੇ ਨਾਲ ਕਹਿਣਾ ਚਾਹੀਦਾ ਸੀ। ਤੇ ਉਹਨੇ ਕਹਿਤਾ, ਕਹਿੰਦਾ ਉਹਨਾਂ ਦੀ ਭੈਣ ਸੀ ਆਤੰਕੀਆਂ ਦੀ, ਅਸੀਂ ਉਹਨਾਂ ਨੂੰ ਮਾਰਨ ਭੇਜਤੀ।